ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਗੱਭਣ ਆ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਹਾਂਜੀ ਵਧੀਆ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਬੰਸ ਸਿੰਘ ਜੀ, ਪਿੰਡ ਕੋਠਾ ਗੁਰੂ ਕਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ।
ਜ਼ਿਲ੍ਹਾ ਜੀ? ਨੇੜੇ ਪਿੰਡ ਬਾਈ?
ਨੇੜੇ ਭਗਤਾ ਭਾਈ ਕਰ ਗਏ ਜੀ।
ਮੋਬਾਈਲ ਨੰਬਰ ਬੋਲ ਦਿਓ।
9602798181।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਕਿਹੜਾ ਸੂਆ ਸੂਈ ਆ?
ਇਹ ਬਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਬਾਈ?
ਰਾਤ 2 ਵਜੇ ਸੂਈ ਆ ਵੀਰੇ।
ਠੀਕ ਹੈ, ਜੇਰ ਪੈ ਗਈ ਹਨਾ?
ਜੇਰ ਪੈ ਗਈ ਆ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਚਾ ਬੱਚਾ ਦਿੱਤਾ ਜੀ ਇਹਨੇ।
ਬੱਚਾ, ਠੀਕ ਆ ਬਾਈ। ਤੇ ਨਾੜੂਆ ਨਾਲ ਹੀ ਆ ਬਈ, ਬੱਚਾ ਬੱਚਾ ਦਿੱਤਾ।
ਹਾਂਜੀ।
ਕਿੰਨਾ ਕੁ ਬੌਲਾ ਕੱਢਿਆ ਬਾਈ ਨੇ?
ਸੁਬਾ ਵੀ ਬੱਚੇ ਨੂੰ ਚੁੰਘਾ ਕੇ 3.5 4 ਲੀਟਰ ਚੋਇਆ।
ਠੀਕ ਆ। ਚਵਾਈ ਕਿਵੇਂ ਨਿਕਲੀ?
ਚਵਾਈ ਬਹੁਤ ਵਧੀਆ ਜੀ, ਇੱਕ ਨੰਬਰ ਚਵਾਈ, ਬਹੁਤ ਵਧੀਆ ਚਵਾਈ ਹੈ।
ਪੋਲੀ ਆ ਪੂਰੀ, ਠੰਡੀ ਠੁੰਡੀ ਪੂਰੀ ਆ।
ਹਾਂਜੀ, ਠੰਡੀ ਹੈ ਜੀ,
ਆਰਡਰ ਚੰਗਾ, ਥਣ ਚੰਗਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ, ਆਰਡਰ ਦੀ ਕੁਆਲਿਟੀ ਚੰਗੀ ਆ। ਤੇ ਜਿਹੜਾ ਹੁਣ ਵੀਡੀਓ ਬਣਾਉਣ ਦਾ ਟਾਈਮ ਆ, ਸੁਬਾਹ ਜਿਆਦਾ ਟਾਈਮ ਆ ਬਾਈ, ਤੇ ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਠੰਡੀ ਠੁੰਡੀ ਫੁੱਲ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ।
ਠੰਡੀ ਬਹੁਤ ਆ ਜੀ।
ਕਿੰਨਾ ਕੁ ਦੇ ਦੂ ਦੁੱਧ ਦਾ ਐਸਟੀਮੇਟ ਜੀ?
ਦੇ ਦੂ ਜੀ 17-18 ਲੀਟਰ ਆਰਾਮਦਾਰੀ ਨਾਲ ਹੀ ਦੇ ਦੂ ਜੀ। ਤਾਂ ਭਾਂਡਾ ਦੱਸਦਾ ਪਸ਼ੂ ਦਾ।
ਭਾਂਡਾ ਦਾ ਆਖਦਾ ਵੱਡੀ ਗੱਲ ਬਈ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਹਾਂਜੀ ਹਾਂਜੀ,
ਠੰਡੀ ਸੀਲ ਆ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ। ਗਰਮੀ ਦਾ ਮੌਸਮ ਆ ਬਈ, ਗਰਮੀ 'ਚ ਫੁੱਲ ਕਾਮਯਾਬ ਆ ਇਹ।
ਬਿਲਕੁਲ ਵੀ ਨਹੀਂ ਮੰਨਦੀ। ਹਾਂਜੀ,
ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਤਾਂ ਲੈਣ ਦੇਣ ਜੀ 55,000 ਹੈ ਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ ਬਈ। 55,000 ਰੁਪਇਆ ਮੁੱਲ ਆ, ਮੁੱਲ ਜਾਇਜ਼ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੇ ਬੋਲ ਤੋਂ ਸਟਾਰਟ ਹੋਈ ਆ, ਥਣ ਬੜਾ ਚੰਗਾ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਬਈ। ਅੱਗੇ ਬਈ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂੰਦੀ ਹੈ ਜੀ, ਮੈਂ 2-3 ਕੁ ਦਿਨ ਹੀ ਕੱਢੂਗੀ ਜੀ।
ਕਿੰਨੇ ਦਿਨ ਲੈਂਦੀ ਆ ਬਈ? ਠੀਕ ਆ। ਕੀ ਰਿਕਾਰਡ ਆ ਬਈ ਦੁੱਧ ਦਾ?
ਇਹਨੇ ਪਿਛਲੇ ਸੂਏ ਦਿੱਤਾ ਜੀ 13-14 ਲੀਟਰ, ਆਪਾਂ ਤਾਂ ਲੈ ਕੇ ਆਂਦੀ ਆ, ਅੱਜ ਸੁਬਾਹ ਹੀ ਆਈ ਆ।
ਥਣ ਬੜਾ ਚੰਗਾ ਹਨਾ। ਠੀਕ ਆ।
ਹਾਂਜੀ
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਬਹੁਤ ਚੰਗਾ ਹਨਾ ਬਈ।
ਹਾਂਜੀ, ਬਹੁਤ ਠੰਡੀ ਵੀ ਬਹੁਤ ਜ਼ਿਆਦਾ ਹੈ ਜੀ, ਐ
ਠੰਡੀ ਵੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ ਬਈ।
ਥਣ ਥੁਣ ਬਹੁਤ ਚੰਗਾ ਜੀ,
ਥਣ ਬੜਾ ਚੰਗਾ, ਆਰਡਰ ਬਹੁਤ ਚੰਗਾ ਕੱਢੂਗੀ ਬਈ।
ਬਹੁਤ ਵਧੀਆ ਬਣਾਊਗੀ ਜੀ। ਬਸ 2-4 ਦਿਨਾਂ ਦੀ ਕੱਚੀ ਆ।
ਖੋਲ ਦੇ ਬਈ, ਤੋੜ ਕੇ ਦਿਖਾ ਦੇ। ਹਾਂ, ਕਲਰ ਬੜਾ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਜਿਹੜਾ ਬੈੱਡ ਦੇ ਵਿੱਚ ਚੰਗਾ ਹੈਗਾ ਬਾਈ।
ਹਾਂਜੀ,
ਕਲਰ ਬਹੁਤ ਚੰਗਾ, ਕਲਰ ਦੀ ਡਿਮਾਂਡ ਬਹੁਤ ਆ ਬਈ ਇਸ ਦੀ। ਬਾਕੀ ਲੇਵਾ ਬਈ ਕਮਾਲ ਆ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ। ਕੀ ਮੁੱਲ ਆ ਬਾਈ ਇਹਦਾ?
ਇਹਦਾ 42,000 ਰੁਪਇਆ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ ਬਾਈ। 42,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ ਬਈ, ਥਣ ਲੇਵਾ ਚੰਗਾ, ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਟੋਆ ਟਾ ਵੀ ਚੰਗਾ ਪੈਂਦਾ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।